ਆ ਤਾਂ ਹੱਦ ਹੀ ਹੋ ਗਈ ਹੈ। ਵੇਖੋ ਕਿਵੇਂ ਸ਼ਰੇਆਮ ਹੀ ਐਕਟਿਵਾ ਸਵਾਰ ਪਤੀ ਪਤਨੀ ਨੂੰ ਇਹਨਾਂ ਬਦਮਾਸ਼ਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਐਕਟਿਵਾ ਤੇ ਸਵਾਰ ਹੋ ਕੇ ਦੋਵੇਂ ਜਣੇ ਜਾ ਰਹੇ ਹੁੰਦੇ ਨੇ ਕਿ ਰਸਤੇ ਦੇ ਵਿੱਚ ਹੀ ਇਹ ਬਦਮਾਸ਼ ਇਹਨਾਂ ਨੂੰ ਟੱਕਰ ਜਾਂਦੇ ਨੇ। ਇਹਨਾਂ ਬਦਮਾਸ਼ਾਂ ਦੇ ਵੱਲੋਂ ਵੇਖੋ ਕਿਵੇਂ ਮਹਿਲਾ ਦੀ ਸੋਨੇ ਦੀ ਚੈਨ ਖੋਹ ਲਈ ਗਈ ਹੈ। ਤਾਂ ਖਰੜ ਦੇ ਰਾਮਬਾਗ ਰੋਡ ਦਾ ਇਹ ਮਾਮਲਾ, ਜਿੱਥੇ ਸ਼ਰੇਆਮ ਮੋਟਰਸਾਈਕਲ ਤੇ ਆਏ ਦੋ ਬੰਦੇ ਐਕਟਿਵਾ ਤੇ ਜਾਂਦੇ ਪਤੀ ਪਤਨੀ ਦੇ ਵਿੱਚੋਂ ਜਿਹੜੀ ਪਤਨੀ ਉਸ ਦੇ ਗਲ ਦੇ ਵਿੱਚੋਂ ਸੋਨੇ ਦੀ ਚੈਨ ਲੈ ਕੇ ਫਰਾਰ ਹੋ ਗਏ ਨੇ। ਹਾਲਾਂਕਿ ਮੌਕੇ ਤੇ ਜਦ ਰੋਲਾ ਪੈਂਦਾ ਤਾਂ ਆਲੇ ਦੁਆਲੇ ਦੇ ਲੋਕ ਘਰਾਂ ਦੇ ਵਿੱਚੋਂ ਬਾਹਰ ਆਏ ਨੇ। ਤਾਂ ਸੀਸੀਟੀਵੀ ਤਸਵੀਰਾਂ ਜਦ ਖੰਗਾਲੀਆਂ ਗਈਆਂ ਨੇ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਇੱਕ ਵਿਅਕਤੀ ਜਿਹੜਾ ਬਾਈਕ ਤੇ ਬੈਠਾ ਹੋਇਆ ਸੀ, ਦੂਜਾ ਬਾਈਕ ਤੋਂ ਉਤਰਦਾ ਹੈ। ਪਹਿਲਾਂ ਤਾਂ ਇਹ ਮੋਟਰਸਾਈਕਲ ਜਿਹੜਾ ਐਕਟਿਵਾ ਸਵਾਰ ਦੇ ਅੱਗੇ ਲੈ ਕੇ ਆਉਂਦੇ ਨੇ, ਫਿਰ ਮੋੜਨ ਦੇ ਬਹਾਨੇ ਪਿੱਛੇ ਨੂੰ ਲੈ ਕੇ ਜਾਂਦੇ ਨੇ ਤੇ ਇੱਕ ਬੰਦਾ ਉਸੇ ਵੇਲੇ ਮੋਟਰਸਾਈਕਲ ਤੋਂ ਉਤਰ ਜਾਂਦਾ ਹੈ। ਜਿਵੇਂ ਹੀ ਐਕਟਿਵਾ ਵਾਲਾ ਅੱਗੇ ਨੂੰ ਜਾਣ ਲੱਗਿਆ ਹੁੰਦਾ ਹੈ ਤਾਂ ਪਿੱਛੇ ਬੈਠੀ ਮਹਿਲਾ ਦੇ ਗਲੋਂ ਚੈਨ ਇਹ ਖੋ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਜਾਂਦੇ ਜਾਂਦੇ ਐਕਟਿਵਾ ਸਵਾਰ ਪਤੀ ਪਤਨੀ ਨੂੰ ਹੇਠਾਂ ਵੀ ਸੁੱਟ ਜਾਂਦੇ ਨੇ, ਜਿਸ ਦੀਆਂ ਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਹੁਣ ਪੀੜਤਾ ਦੇ ਵੱਲੋਂ ਨਜ਼ਦੀਕੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ।